ਛੋਟੀ ਜਿਹੀ ਲੜਾਈ ਦੇ ਚਲਦਿਆਂ ਇੱਕ ਵਿਅਕਤੀ ਦੀ ਹੋਈ ਮੌਤ। ਪਠਾਨਕੋਟ ਦੇ ਈਸਾ ਨਗਰ ਵਿੱਚ ਰਹਿ ਰਹੇ ਦੀਪਕ ਕੁਮਾਰ, ਜੋ ਕਿ ਨਿੱਜੀ ਹਸਪਤਾਲ ਵਿੱਚ ਕੰਮ ਕਰਦਾ ਸੀ ਅਤੇ ਆਪਣੇ ਕੰਮ ਤੋਂ ਵਾਪਸ ਆ ਕੇ ਆਪਣੇ ਮੁਹੱਲੇ ਵਿੱਚ ਖੜਾ ਸੀ ਕਿ ਅਚਾਨਕ ਬਿਨਾਂ ਵਜ੍ਹਾ ਮੁਹੱਲੇ ਦੇ ਹੀ ਇੱਕ ਨੌਜਵਾਨ ਵੱਲੋਂ ਉਸ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਗਈ ਅਤੇ ਬਹਿਸ ਦੇ ਚਲਦਿਆਂ ਨੌਜਵਾਨ ਵੱਲੋਂ ਦੀਪਕ ਨੂੰ ਧੱਕਾ ਦੇ ਦਿੱਤਾ ਗਿਆ, ਜਿਸ ਦੇ ਚਲਦਿਆਂ ਦੀਪਕ ਦਾ ਸਿਰ ਇੱਕ ਗਟਰ ਦੇ ਢੱਕਣ ਨਾਲ ਜਾ ਟਕਰਾਇਆ ਅਤੇ ਉਸ ਦੇ ਸਿਰ ਅਤੇ ਕੰਨ ਵਿੱਚੋਂ ਖੂਨ ਨਿਕਲ ਆਇਆ, ਜਿਸ ਦੇ ਚਲਦਿਆਂ ਉਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਉੱਥੇ ਉਸ ਦੀ ਨਾਜ਼ੁਕ ਹਾਲਤ ਹੋਣ ਤੇ ਕਾਰਨ ਡਾਕਟਰਾਂ ਵੱਲੋਂ ਉਸ ਨੂੰ ਰੈਫਰ ਕਰ ਦਿੱਤਾ ਗਿਆ, ਜਿੱਥੇ ਇਲਾਜ ਦੇ ਦੌਰਾਨ ਦੀਪਕ ਕੁਮਾਰ ਦੀ ਮੌਤ ਹੋ ਗਈ। ਜਿਸ ਦੇ ਚਲਦਿਆਂ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਵੱਲੋਂ ਦੋਸ਼ੀ ਅਰੁਣ ਕੁਮਾਰ ਨੂੰ ਦਫਾ ਤਿੰਨ ਸੌ ਚਾਰ ਦੇ ਤਹਿਤ ਗ੍ਰਿਫਤਾਰ ਕਰਕੇ ਉਸ ਦਾ ਮੈਡੀਕਲ ਕਰਵਾ ਕੇ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ ਹੈ।
ਜੀ ਸਰ, ਅੱਜ ਅ, ਜਿਹੜਾ ਈਸ਼ਾ ਨਗਰ ਦੇ ਵਿੱਚ ਜਿਹੜਾ ਸਰ ਅ, ਇੱਕ ਹੱਤਿਆ ਦਾ ਮਾਮਲਾ ਜਿਹੜਾ ਸੀ ਆ, ਉਹਦਾ ਕੀ ਅਪਡੇਟ ਆ ਪੁਲਿਸ ਨੂੰ?
ਜੀ, ਇਸ ਤਰ੍ਹਾਂ ਇਹ ਜਿਹੜਾ ਝਗੜਾ ਹੋਇਆ ਸੀ ਈਸਾ ਨਗਰ ਤੇ, ਇਹ ਤਕਰੀਬਨ ਇੱਕ ਹਫ਼ਤੇ ਤੋਂ ਪਹਿਲੇ ਦੀ ਗੱਲ ਹੈ। ਉਹਦੇ ਬਾਅਦ ਇਹ ਜਿਹੜਾ ਇੰਡੀਵਿਜੂਅਲ ਹੈ, ਇਹਦੇ ਸਿਰ ਤੇ ਸੱਟ ਲੱਗ ਗਈ ਸੀ ਤੇ ਦੋ ਬੰਦਿਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਇੱਕ ਬੰਦੇ ਨੇ ਦੂਸਰੇ ਨੂੰ ਪੁਸ਼ ਕੀਤਾ ਸੀ, ਉਹਦਾ ਸਿਰ ਥੱਲੇ ਕਿਸੇ ਹਾਰਡ ਸਰਫੇਸ 'ਤੇ ਵੱਜ ਗਿਆ ਸੀ। ਉਹਦੇ ਬਾਅਦ ਉਹਦੀ ਇੰਟਰਨਲ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀ ਤੇ ਉਹਨੂੰ ਤੁਰੰਤ ਹਸਪੀਟਲ ਐਡਮਿਟ ਕਰਵਾ ਕੇ ਉਹਦਾ ਅ, ਇਲਾਜ ਸਟਾਰਟ ਕਰਵਾਤਾ ਸੀ ਫੈਮਿਲੀ ਨੇ, ਬਟ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਉਹਦੇ ਬਾਅਦ ਫਿਰ ਹੁਣ ਆਪਾਂ ਜਿਹੜਾ ਦੋਸ਼ੀ ਹੈ ਉਹਨੂੰ ਰਾਊਂਡ ਅਪ ਕਰਕੇ ਮੁਕੱਦਮਾ ਨੰਬਰ ਇਕੱਤੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਆਈਪੀਸੀ ਡਿਵੀਜ਼ਨ ਨੰਬਰ ਇੱਕ 'ਚ ਦਰਜ ਕੀਤਾ ਹੈ ਤੇ ਦੋਸ਼ੀ ਜਿਹੜਾ ਅਰੁਣ ਉਰਫ ਕਲੇਸ਼ ਪੁੱਤਰ ਰਾਜਕੁਮਾਰ ਵਾਸੀ ਈਸਾ ਨਗਰ ਪਠਾਨਕੋਟ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ।
ਅ, ਸਰ ਇਹ ਅ, ਨਸ਼ੇ ਨਾਲ ਵੀ, ਮਤਲਬ ਕਿ ਦੋਨੋਂ ਨਸ਼ਾ ਵੀ ਇਕੱਠੇ ਕਰਦੇ ਰਹੇ ਆ, ਚਿੱਟੇ ਨਾਲ ਰਿਲੇਟਡ ਵੀ ਅੱਗੇ ਦੇਖ- ਦੇਖਿਆ ਜਾ ਸਕਦਾ। ਸਰ, ਕੀ ਹੈ ਜਾਣਕਾਰੀ ਹੈ ਤੁਹਾਨੂੰ?
ਜੀ, ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਉਹਦੇ ਬਾਅਦ ਸਿਰ ਦੀ ਸੱਟ ਕਾਰਨ ਇਹਦੀ ਡੈਥ ਹੋ ਗਈ ਹੈ ਤੇ ਇਸ ਤਰ੍ਹਾਂ ਦੀ ਕੋਈ ਗੱਲ ਹਾਲੇ ਸਾਹਮਣੇ ਨਹੀਂ ਆਈ।